ਸਰਕਾਰ ਨੇ, ਪਿਛਲੇ ਮਾਨ ਸਾਹਿਬ ਦੀ ਸਰਕਾਰ ਨੇ ਤਿੰਨ ਸਾਲਾਂ 'ਚ ਕੰਮ ਕਰਿਆ ਔਰ ਜੋ ਗਵਰਨਰ ਸਾਹਿਬ ਨੇ ਐਡਰੈਸ ਕਰਿਆ ਸਾਰੇ Punjab ਨੂੰ ਵਿਧਾਨ ਸਭਾ 'ਚ, ਅੱਜ ਉਹਦੇ ਤੇ ਡਿਸਕਸ਼ਨ ਵੀ ਹੈ ਔਰ ਬਹੁਤ ਕੁਝ ਹੋਰ ਵੀ ਇਸ ਬਜਟ 'ਚ ਆਉਣ ਵਾਲਾ ਹੈ। ਸੋ ਥੋੜਾ ਸਮਾਂ ਹੋਰ ਵੇਟ ਕਰੋ, ਬੜੀ ਜਲਦੀ ਉਹਦਾ ਵੀ ਤੁਹਾਨੂੰ ਜਵਾਬ ਮਿਲੇਗਾ।
ਜਗਦੀਪ ਜੀ, ਲੰਮਾ ਸਮਾਂ ਰਾਜਨੀਤੀ 'ਚ ਐਕਟਿਵ ਰਹੇ ਹੋ, ਵਿਰੋਧੀ ਹਮੇਸ਼ਾ ਨਿੰਦਦੇ ਰਹੇ ਹੈ, ਸਰਕਾਰ ਹਮੇਸ਼ਾ ਸਰਾਹੁੰਦੀ ਰਹੀ ਹੈ ਗਵਰਨਰ ਸਾਹਿਬ ਦਾ ਐਡਰੈਸ ਹੋਵੇ।
ਚਲੋ, ਇਹ ਤਾਂ ਉਹਨਾਂ ਨੇ ਆਪਦਾ ਕੰਮ ਕਰਨਾ। ਸਾਡੀ ਤਾਂ ਇੱਕ ਹੀ ਰਿਕੁਐਸਟ ਹੈ ਵੀ ਵਿਰੋਧੀ ਧਿਰ ਆਉਂਦੀ ਹੈ, ਪਰ ਥੋੜਾ ਟਾਈਮ ਦਿਲ ਲੱਗਦਾ ਉਹਨਾਂ ਦਾ ਵਿਧਾਨ ਸਭਾ 'ਚ। ਜਦੋਂ ਕੋਈ ਜਵਾਬ ਨਹੀਂ ਆਉਂਦਾ, ਕੋਈ ਮੁੱਦਾ ਨਹੀਂ, ਉਹਦੇ ਤੇ ਬੋਲ ਕੇ ਬਾਹਰ ਨਿਕਲਣਾ ਕੋਈ ਇਹਦਾ ਹੱਲ ਨਹੀਂਗਾ। ਤੁਸੀਂ ਅੰਦਰ ਬੈਠ ਕੇ ਇਹਦੀ ਆਵਾਜ਼ ਰੱਖੋ, ਬਿਲਕੁਲ ਉਹਦੇ ਤੇ ਗੌਰ ਵੀ ਹੋਊਗਾ ਔਰ ਸਰਕਾਰ ਉਹਦਾ ਜਵਾਬ ਵੀ ਦੇਊਗੀ। ਵਿਰੋਧੀ ਧਿਰ ਦਾ ਕੰਮ ਹੀ ਇਹ ਹੁੰਦਾ ਵੀ ਬਰਾਬਰ ਦੇ ਜੇ ਕਿਤੇ ਕੋਈ ਗਲਤ ਕੰਮ ਹੋਇਆ, ਉਹਦੇ ਤੇ ਤੁਸੀਂ ਕੁਐਸਚਨਿੰਗ ਕਰੋ। ਪਰ ਜੇ ਤੁਸੀਂ ਮੁਰਦਾਬਾਦ ਕਰਕੇ ਬਾਹਰ ਆਉਣਾ ਤਾਂ ਠੀਕ ਹੈ, ਤੁਹਾਡੀ ਖੁਸ਼ੀ ਹੈ, ਕੀ ਕਹਿ ਸਕਦੇ। ਇਹਦਾ ਮਤਲਬ ਇੱਕ ਹੀ ਹੈ ਵੀ ਤੁਸੀਂ Punjab ਦੇ ਲੋਕਾਂ ਨਾਲ ਧੋਖਾ ਕਰਦੇ ਹੋ, ਜਿਹੜੇ ਲੋਕ ਤੁਹਾਨੂੰ ਇਸ ਮੌਕੇ ਤੇ ਬਿਠਾਉਂਦੇ।
ਗਵਰਨਰ ਸਾਹਿਬ ਦਾ ਜੋ ਐਡਰੈਸ ਹੈ, ਸਹਿਮਤ ਹੋ ਪੂਰੇ ਦੇ ਪੂਰੇ ਨਾਲ?
ਬਿਲਕੁਲ, ਹੰਡਰਡ ਪਰਸੈਂਟ। ਜਿਹੜੇ ਕੰਮ ਹੋਏ ਉਹਨਾਂ ਨੂੰ ਉਹੀ ਬੋਲਿਆ, ਚਾਹੇ ਹੈਲਥ ਤੇ ਲੈ ਲਓ, ਚਾਹੇ ਐਜੂਕੇਸ਼ਨ ਤੇ ਲੈ ਲਓ, ਚਾਹੇ ਡਿਵੈਲਪਮੈਂਟ ਦੇ ਕੰਮ ਹੈ। ਔਰ ਅੱਜ ਜਲਾਲਾਬਾਦ ਨੂੰ ਇੱਕ ਵੱਖਰਾ ਤੋਹਫਾ ਮਿਲੇਗਾ ਜਿਹੜਾ ਕਿਸੇ ਤੋਂ ਨਹੀਂ ਹੋਇਆ, ਅੱਜ ਉਹ ਹੋਊਗਾ।